ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਸਾਡੇ ਪਿੰਡ ਦਾ ਸ਼ੇਰ ਵਾਪਿਸ ਸਾਡੇ ਪਿੰਡ ਵਾਪਿਸ ਆ ਰਿਹਾ ਹੈ। ਸਾਡੇ ਪਿੰਡ ਦੀ ਮਾਣ ਸ਼ਾਨ ਹੈ ਉਹ।
ਅੱਜ ਅੱਜ ਖਹਿਰਾ ਸਾਹਿਬ ਜੀ ਜਿਹੜੇ ਆ ਰਿਹਾਅ ਹੋਏ ਆ, ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈਗਾ ਹੈ?
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਉਤਸ਼ਾਹ ਜੀ, ਕਿੰਨੀ ਖੁਸ਼ੀ ਨਾਲ ਲੋਕਾਂ ਨੇ ਇਸ ਗੱਲ ਨੂੰ ਮਨਾਇਆ ਜੀ, ਕਿਉਂਕਿ ਇੱਕ ਬੰਦੇ ਨੂੰ ਜਿਹੜਾ ਬੋਲਣ ਵਾਲਾ, ਨਿਡਰ ਬੋਲਣ ਵਾਲਾ, ਉਹਨੂੰ ਅੰਦਰ ਰੱਖਿਆ ਗਿਆ ਜੀ ਸਰਕਾਰ ਵੱਲੋਂ ਧੱਕੇ ਨਾਲ। ਹੁਣ ਉਹ ਬਾਹਰ ਆਇਆ, ਲੋਕੀ ਖੁਸ਼ ਹੈ, ਗੱਡੀਆਂ ਰੋਕ ਰੋਕ ਲੋਕੀ ਭੰਗੜਾ ਪਾ ਰਹੇ ਆ ਜੀ। ਇਹ ਲੋਕਾਂ ਦਾ ਲੀਡਰ ਹੈ ਜੀ, ਸੋ ਇਸ ਲਈ ਲੋਕ ਖੁਸ਼ ਹੈ ਜੀ ਅੱਜ।